ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਘੋਨੇਵਾਲ ਪਿੰਡ ਵਿਖੇ ਜਿਹੜਾ ਦਰਿਆ ਤੇ ਬੰਨ੍ਹ ਟੁੱਟੇ ਧੁੱਸੀ ਦੇ, ਤੇ ਇਹਦੇ ਤੇ ਅੱਜ ਆਇਆ ਮੈਂ ਸਾਈਡ ਦੇ ਉੱਤੇ ਤੇ ਆ ਵੇਖਿਆ ਕਿ ਇਹ ਬਾਬਾ ਜੀ ਸੇਵਾ ਕਰਦੇ ਪਏ ਨੇ ਸਾਰੀ। ਆਹ ਸੇਵਾ ਜਿਹੜੀ ਸਾਰੀ ਬੰਨ੍ਹ ਬੰਨ੍ਹਣ ਦੀ ਜਿਹੜੀ ਹੋ ਰਹੀ ਆ, ਇਹ ਬਾਬਾ ਜੀ ਵੱਲੋਂ ਹੋ ਰਹੀ ਆ। ਤੇ ਉਹ ਵੀ ਪਤਾ ਕਰਦੇ ਗਾੜੀ ਗੱਲ ਜਾ ਕੇ ਕਿ ਕਿਹੜੇ ਬਾਬਾ ਜੀ ਉਹਨਾਂ ਵੱਲੋਂ ਹੋ ਰਹੀ ਆ, ਕਿਸ ਤਰ੍ਹਾਂ। ਸੋ ਆਹ ਵੱਡੀਆਂ ਮਸ਼ੀਨਾਂ ਲੱਗੀਆਂ ਜੀ, ਆਹ ਦੇਖੋ, ਇਹਦੇ ਅਗਲੇ ਬੰਨੇ ਵੀ ਬੰਨ੍ਹ ਹੈਗਾ। ਇਸ ਤੋਂ ਬਾਅਦ ਮੈਂ ਉੱਥੇ ਜਾਣਾ ਵੇਖਾਂ। ਆਹ ਵੇਖੋ, ਤਾਰਾਂ ਦਾ ਪ੍ਰਬੰਧ ਪੂਰਾ, ਤਾਰ ਵੀ ਪਈ ਇੱਥੇ ਬੋਰੇ ਜਾਲ ਬੰਨ੍ਹਣ ਨੂੰ। ਉਹ ਦੂਰ ਦੂਰ ਤੱਕ ਹੈ। ਆ ਵੀ ਸਾਰਾ ਦੋਨੋਂ ਪਾਸੇ ਚੱਲ ਰਿਹਾ ਬੰਨ੍ਹ ਦੀ ਉਸਾਰੀ। ਇਹ ਕਾਰ ਸੇਵਾ ਵਾਲੇ ਬਾਬੇ ਹੀ ਕਰ ਰਹੇ ਆ ਸਾਰੇ। ਤੇ ਇਹੀ ਜਾਣਕਾਰੀ ਜਿਹੜੀ ਮੈਂ ਲੈਣ ਆਇਆ ਸਾਂ। ਗੱਡੀਆਂ ਕਾਰ ਸੇਵਾ ਵਾਲੇ ਬਾਬਿਆਂ ਦੀਆਂ ਗੱਡੀਆਂ, ਮਸ਼ੀਨਾਂ ਸਭ ਕਾਰ ਸੇਵਾ ਵਾਲੇ ਬਾਬਾ ਜੀ, ਪੰਜਾਬ ਸੰਪਰਦਾਇ ਕਾਰ ਸੇਵਾ ਸਰਹਾਲੀ ਵਾਲੇ ਬਾਬਾ ਜੀ। ਹਾਂਜੀ, ਆਹ ਸਾਰਾ ਦੇਖੋ, ਇਹ ਸਾਰਾ ਕਾਰ ਸੇਵਾ ਤੇ ਹੋ ਰਿਹਾ। ਉਹ ਸੇਵਾ ਲੱਗੀ ਆ ਬੰਨ੍ਹ ਦੀ ਬੜੇ ਜ਼ੋਰ ਸ਼ੋਰ ਨਾਲ ਆ ਸਾਰੀ ਹੋ ਰਹੀ ਆ। ਇਹਦੇ ਆਸੇ ਤੇ ਪਾਸੇ ਦੋਨੋਂ, ਉਹ ਦੂਰ ਦੂਰ ਤੱਕ।
ਬੜਾ ਕੰਮ ਖਿੱਚਦਾ, 2 ਦਿਨ ਹੀ ਮੈਂ ਆਈ ਜੇ।
ਇਹ ਆਪਣਾ ਸਾਰਾ ਸੇਵਾ ਤੇ ਹੋ ਰਿਹਾ ਜੀ ਕੰਮ? ਇਹ ਕਿਹੜੇ ਬਾਬੇ ਕਰ ਰਹੇ ਨੇ ਸੇਵਾ, ਦੱਸੋ ਜਰਾ ਮੈਨੂੰ। ਹਾਂ।
ਸਰਹਾਲੀ ਸਾਹਿਬ ਵਾਲੇ ਬਾਬੇ।
ਤੁਸੀਂ ਦੱਸੋ।
ਆਪ ਜੀ ਦਾ ਕੀ ਨਾਂ ਜੀ?
ਮੇਰਾ ਨਾਂ ਕਵਲਜੀਤ ਸਿੰਘ ਹੈ ਜੀ।
ਤੁਸੀਂ ਇੱਥੇ ਮਤਲਬ ਨਿਗਰਾਨੀ ਕਰ ਰਹੇ ਜੀ?
ਨਹੀਂ, ਨਿਗਰਾਨੀ ਨਹੀਂ ਕਰ ਰਹੇ, ਅਸੀਂ ਵੀ ਸੇਵਾ ਵੀ ਕਰ ਰਹੇ ਹਾਂ ਤੇ ਸਾਡਾ ਜੋ ਗੱਡੀਆਂ ਦਾ ਸਿਲਸਿਲਾ ਸਾਨੂੰ ਮਹਿਕਮੇ ਨੇ ਡਾਹਿਆ ਜੀ।
ਆਪਣਾ ਕਿਹੜੇ ਬਾਬਾ ਜੀ ਸੇਵਾ ਕਰ ਰਹੇ ਜੀ?
ਇੱਥੇ ਬਾਬਾ ਸੁੱਖਾ ਸਿੰਘ ਜੀ ਹੈ ਸਰਹਾਲੀ ਸਾਹਿਬ ਵਾਲੇ, ਉਹ ਵੀ ਸਾਡੇ ਨਾਲ ਸੇਵਾ ਕਰ ਰਹੇ ਆ ਤੇ ਸਾਨੂੰ ਜਿਹੜਾ ਉਹ ਮਹਿਕਮੇ ਵੱਲੋਂ ਡਾਹਿਆ ਗਿਆ ਜੀ।
ਸਰਕਾਰ ਨੇ ਇਹਦੇ ਤੇ ਕੋਈ ਪ੍ਰਬੰਧ ਨਹੀਂ ਕੀਤਾ?
ਨਹੀਂ, ਨਹੀਂ, ਸਰਕਾਰ ਨੇ ਕੀਤਾ ਜੀ, ਕਿਉਂ ਨਹੀਂ ਕੀਤਾ? ਇਹ ਸਰਕਾਰ ਦੇ ਪ੍ਰਬੰਧਾਂ ਦੇ ਨਾਲ ਹੀ ਅਸੀਂ ਲੱਗੇ ਹਾਂ ਜੀ।
ਸਰਕਾਰ ਨੇ ਹੀ ਡਾਇਆ ਤੇ ਨਾਲ ਸਾਨੂੰ ਬਾਬੇ ਸਹਿਯੋਗ ਦੇ ਰਹੇ ਆ ਜੀ।
ਅੱਗੇ ਸਰਕਾਰੀ ਕੰਮ ਲੱਗਾ, ਬਾਬਾ ਜੀ ਦੇ ਸਹਿਯੋਗ ਨਾਲ ਆ, ਮਤਲਬ ਸਰਕਾਰੀ ਫੰਡ ਕੋਈ ਨਹੀਂ, ਸਰਕਾਰੀ ਫੰਡ ਨਹੀਂ ਹੈ।
ਹਾਂਜੀ, ਬਾਬਾ ਜੀ ਵੀ ਸਹਿਯੋਗ ਦੇ ਰਹੇ। ਨਹੀਂ ਨਹੀਂ, ਸਰਕਾਰੀ ਦੇ, ਹਾਂਜੀ, ਅਸੀਂ ਸਰਕਾਰ ਵੱਲੋਂ ਡਏ ਹਾਂ ਜੀ, ਅਸੀਂ ਸਰਕਾਰ ਵੱਲੋਂ ਡਏ ਹਾਂ।
ਅੱਛਾ,
ਬਾਬਾ ਸੁੱਖਾ ਸਿੰਘ ਦੀ ਸੰਗਤ ਆਉਂਦੇ ਹੀ ਆ ਪੰਜਾਂ 20 ਪਿੰਡਾਂ ਦੀ।
ਉਹ ਨਾਲ ਸਾਡੇ ਹੈਲਪ ਕਰਾ ਰਹੇ ਆ ਜੀ ਇਸ ਚੀਜ਼ ਦੇ ਵਿੱਚ ਕਿ ਵੀ ਸਹਿਯੋਗ ਨਾਲ ਜਿਹੜਾ ਜਲਦੀ ਕੰਮ ਹੋ ਜਾਏਗਾ।
ਹਾਂ, ਵੀ ਜਿੱਦਾਂ ਮਾਛੀਵਾੜਾ ਹੋਵੇ,
ਹਾਂਜੀ
ਠੀਕ ਹੈ ਜੀ।
ਘੋਨੇ ਵਾਲੇ ਇਦਾਂ
ਹਾਂਜੀ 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 ਹਾਂਜੀ।
ਵੀ ਸੰਗਤ ਪਿੰਡੋਂ ਪਿੰਡੀ ਚੁੱਕੀ ਜਾਂਦੀ ਆ।
ਇਹਨਾਂ ਨੇ ਦੱਸਿਆ ਜੀ ਕਿ ਸਰਕਾਰ ਦੇ ਵੀ ਪ੍ਰਬੰਧ ਨਾਲ ਹੀ ਆ, ਇਹ ਸਰਕਾਰ ਵੱਲੋਂ ਵੀ ਫੰਡ ਮਿਲ ਰਿਹਾ ਆ ਤੇ ਚਲੋ ਕੰਮ ਜਿਹੜਾ ਇਹ ਹੋ ਰਿਹਾ ਸਾਰਾ ਤੇ ਬੜੀ ਵਧੀਆ ਗੱਲ ਆ ਜੀ। ਤੇ ਜਿਹੜਾ ਕੰਮ ਇਹ ਚੱਲ ਰਿਹਾ ਵਾ, ਇਹ ਸਾਰਾ ਅੱਗੇ ਜਾਲ ਬੰਨੇ ਜਾ ਰਹੇ ਤੇ ਜਾਲ ਬੰਨ੍ਹ ਕੇ ਇੱਥੇ ਰੱਖਿਆ ਜਾ ਰਿਹਾ ਕੰਮ। ਤੇ ਆਪ ਐਸਡੀਓ ਜੀ ਹੈ
ਜੀ।
ਉਸ ਤਰ੍ਹਾਂ ਹੀ ਕਰ ਰਹੇ ਕੰਮ, ਸਰਕਾਰੀ ਅਧਿਕਾਰੀ ਕੋਈ ਨਹੀਂ, ਸਰਕਾਰੀ ਅਧਿਕਾਰੀ ਕੋਈ ਨਹੀਂ।
ਹੂੰ। ਉਹ ਸਰਕਾਰੀ ਅਧਿਕਾਰੀ ਖੜੇ ਆ, ਦੱਸੋ, ਹੁਕਮ ਕਰੋ।
ਤੇ ਆਪ ਦੱਸੋ ਜਰਾ ਜੋ ਹੋ ਰਹੀ ਜਾਲਾਂ ਦੀ ਸੇਵਾ ਕਿਵੇਂ ਹੋ ਰਹੀ ਸੀ, ਜਿਹੜੇ ਜਾਲ ਬੰਨ ਰਹੇ ਕਿਸ ਤਰ੍ਹਾਂ ਬੰਨ ਰਹੇ?
ਹੂੰ। ਕਿਸ ਨਾਲ ਬੰਦੇ?
ਜੋ ਇਹ ਪਾਣੀ ਮੇਂ ਜਾਲ ਲੱਗਾ ਹੈ, ਬੋਰੇ ਲਗਾਉਣ ਦਾ ਕੰਮ ਆ, ਮਤਲਬ ਇਹ ਸਰਕਾਰ ਦੇ ਤੌਰ ਤੇ ਲੱਗਾ ਜਾਂ ਪ੍ਰਾਈਵੇਟ ਤੌਰ?
ਹਾਂਜੀ ਹਾਂਜੀ। ਹੂੰ। ਮਟੀਰੀਅਲ ਮਟੀਰੀਅਲ ਠੇਕੇਦਾਰ ਪ੍ਰੋਵਾਈਡ ਕਰ ਰਹੇ ਆ, ਕੁਝ ਬਾਬਾ ਜੀ ਵੀ ਸੇਵਾ ਕਰ ਰਹੇ ਆ, ਉਹਦੇ ਪੈਰਲਲ ਠੇਕੇਦਾਰ ਦੀ ਲੇਬਰ ਵੀ ਲੱਗੀ ਹੈ।
ਹਾਂ।